ਜਿਵੇਂ ਆਪਣਾ ਦੇਸ਼ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਭਾਵੇਂ ਇੱਕ ਧਰਮ ਦੀ ਆਬਾਦੀ ਜ਼ਿਆਦੀ ਹੈ, ਪਰ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਮੈਂ ਕਹਿਣਾ ਚਾਹਣਾ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਨੂੰ ਬਾਪੂ ਬਾਦਲ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਹੈ, ਉਹਨਾਂ ਦੀ ਸੋਚ ਤੋਂ ਸਿੱਖਣਾ ਚਾਹੀਦਾ ਹੈ। ਉਹਨਾਂ ਨੇ ਕਿਤੇ ਬਾਦਲ ਸਾਹਿਬ ਨੇ ਧਰਮ ਦੀ ਰਾਜਨੀਤੀ ਨਹੀਂ ਕੀਤੀ। ਉਹਨਾਂ ਨੇ ਸਾਰਿਆਂ ਨੂੰ ਇੱਕ ਸਮਝ ਕੇ, ਜਿਵੇਂ ਸਿੰਘ ਸਾਹਿਬ ਨੇ, ਜਥੇਦਾਰ ਜੀ ਨੇ ਦੱਸਿਆ ਕਿ ਸਭ ਤੋਂ ਸੈਕੂਲਰ ਜੇ ਕੋਈ ਹੈ ਤਾਂ ਉਹ ਸਿੱਖ ਹੈ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ। ਆ ਮੈਂ ਇੱਕ ਸਮਝਦਾ ਬਹੁਤ ਵੱਡੀ ਜਿਹੜੀ ਬਾਦਲ ਵੱਡੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ, ਆਪਣੀ ਸਮੁੱਚੇ ਦੇਸ਼ ਦੀ ਲੀਡਰਸ਼ਿਪ ਨੂੰ ਉਹ ਸੋਚ ਤੇ ਆਉਣਾ ਪੈਣਾ ਹੈ। ਸਾਰਿਆਂ ਨੂੰ ਆਪਾਂ ਨੂੰ ਰੱਬ ਨੇ ਬਣਾਇਆ, ਪਰ ਅੱਜ ਕੱਲ ਸਿਆਸਤ ਵੋਟਾਂ ਦੀ ਸਿਆਸਤ ਹੋ ਗਈ। ਉਹ ਦੇਸ਼ ਤਰੱਕੀ ਕਰਦਾ ਜਿੱਥੇ ਲੀਡਰ ਵੋਟਾਂ ਦੀ ਨਹੀਂ, ਸੇਵਾ ਦੀ ਸਿਆਸਤ ਚ ਆ ਜਾਣ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਬਾਰੇ ਜ਼ਿਕਰ ਕੀਤਾ ਗਿਆ ਕਿ ਉਹ ਲੋਕਾਂ ਦੇ ਚੀਫ ਮਿਨਿਸਟਰ ਸੀ। ਫਰਕ ਹੈ ਲੋਕਾਂ ਦੇ ਚੀਫ ਮਿਨਿਸਟਰ ਦਾ ਤੇ ਇੱਕ ਆਮ ਚੀਫ ਮਿਨਿਸਟਰ ਦਾ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ, ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹੈ। ਹਿੰਦੂ ਕਹਿੰਦੇ ਸੀ ਭਰਾ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਰਾਵਾਂ ਨੇ ਤਾਂ ਕਹਿਣਾ ਹੀ ਸੀ। ਗਰੀਬ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਵਪਾਰੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਉਹ ਤੁਹਾਡੇ 'ਚ ਹੀ ਰਹਿੰਦੇ ਸੀ। ਤੁਸੀਂ ਦੇਖਿਆ ਹੋਣਾ ਉਹਨਾਂ ਨੇ ਜਿਹੜਾ ਆਪਣੀ ਪਾਰਟੀ ਦਾ ਸਲੋਗਨ ਕੀ ਸੀ, ਉਹਨਾਂ ਨੇ ਕਿਹਾ ਰਾਜ ਨਹੀਂ ਸੇਵਾ। ਫਰਕ ਦੇਖ ਲਓ, ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣੇ ਆ ਪੰਜਾਬ ਦੇ, ਪਰ ਸਾਰੇ ਮੁੱਖ ਮੰਤਰੀਆਂ ਚੋਂ ਜਨਤਾ ਦਾ ਮੁੱਖ ਮੰਤਰੀ ਇਕੱਲਾ ਇੱਕ ਹੀ ਸੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ।